ਪਿੰਡ ਬਾਗੜੀਆਂ ਵਿੱਚ ਉਸ ਟਾਈਮ ਇੱਕ ਬੜਾ ਮਾਹੌਲ ਗਮਗੀਨ ਬਣ ਗਿਆ, ਜਦੋਂ ਅਵਤਾਰ ਸਿੰਘ ਕਾਂਸਟੇਬਲ ਇੱਕੀ ਸਿੱਖ ਰੈਜੀਮੈਂਟ ਦੇ
ਸ਼ਹੀਦ ਕੋ ਸਲਾਮੀ ਦਿਵਸ
ਅਵਤਾਰ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਬਾਗੜੀਆਂ ਆਪਣੇ ਘਰ ਪਰਿਵਾਰ 'ਚ ਛੁੱਟੀ ਕੱਟਣ ਵਾਸਤੇ ਆਏ ਸੀਗੇ ਤੇ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਨੂੰ ਆਰਮੀ ਦੇ ਕਮਾਂਡ ਯੂਨੀਅਨ ਕਮਿਸ਼ਨਰ ਵੱਲੋਂ, ਬਲਜਿੰਦਰ ਸਿੰਘ ਵੱਲੋਂ ਸ਼ਰਧਾ ਦੇ ਫੁੱਲ ਔਰ ਸਲਾਮੀ ਦੇ ਕੇ ਉਹਨਾਂ ਦੀ ਚਿਖਾ ਨੂੰ ਅਗਨੀ ਭੇਟਾ ਕੀਤਾ ਗਿਆ। ਇਸ ਵਕਤ ਸਾਰੇ ਹੀ ਪਰਿਵਾਰ ਮੈਂਬਰ ਔਰ ਇਲਾਕੇ ਦੇ ਪਤਵੰਤੇ ਸੱਜਣ, ਕਿਸਾਨ ਯੂਨੀਅਨ ਇਕੱਠੀ ਹੋਈ ਔਰ ਇਸ ਵੀਰ ਦੀ ਚਿਖਾ ਨੂੰ ਅਗਨੀ ਭੇਟ ਕੀਤੀ ਗਈ। ਉਹਨਾਂ ਦੇ ਪਿਤਾ ਔਰ ਭਰਾ ਵੱਲੋਂ। ਇਹ ਅਵਤਾਰ ਸਿੰਘ ਆਪਣੇ ਪਿੱਛੇ ਆਪਣੀ ਧਰਮ ਪਤਨੀ, ਮਾਤਾ, ਭੈਣ, ਭਰਾ ਔਰ ਇੱਕ ਨੰਨੇ ਬੱਚੇ ਨੂੰ ਛੱਡ ਕੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਗੁਰੂ ਮਹਾਰਾਜ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ।
ਆਜਾ ਭੈਣਾ ਅੱਗੇ।
ਫਾਦਰ ਸਾਹਿਬ ਲੱਗੇ।
ਲੁੱਟ ਮਾਰ ਕੇ ਬਸ ਬਸ।
ਪਿੰਡ ਬਾਗੜੀਆਂ ਵਿੱਚ ਉਸ ਟਾਈਮ ਇੱਕ ਬੜਾ ਮਾਹੌਲ ਗਮਗੀਨ ਬਣ ਗਿਆ, ਜਦੋਂ ਅਵਤਾਰ ਸਿੰਘ ਕਾਂਸਟੇਬਲ ਇੱਕੀ ਸਿੱਖ ਰੈਜੀਮੈਂਟ ਦੇ
ਸ਼ਹੀਦ ਕੋ ਸਲਾਮੀ ਦਿਵਸ।
ਅਵਤਾਰ ਸਿੰਘ ਪੁੱਤਰ ਹਰਜੀਤ ਸਿੰਘ ਵਾਸੀ ਬਾਗੜੀਆਂ ਆਪਣੇ ਘਰ ਪਰਿਵਾਰ 'ਚ ਛੁੱਟੀ ਕੱਟਣ ਵਾਸਤੇ ਆਏ ਸੀਗੇ ਤੇ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਨੂੰ ਆਰਮੀ ਦੇ ਕਮਾਂਡ ਯੂਨੀਅਨ ਕਮਿਸ਼ਨਰ ਵੱਲੋਂ, ਬਲਜਿੰਦਰ ਸਿੰਘ ਵੱਲੋਂ ਸ਼ਰਧਾ ਦੇ ਫੁੱਲ ਔਰ ਸਲਾਮੀ ਦੇ ਕੇ ਉਹਨਾਂ ਦੀ ਚਿਖਾ ਨੂੰ ਅਗਨੀ ਭੇਟਾ ਕੀਤਾ ਗਿਆ। ਇਸ ਵਕਤ ਸਾਰੇ ਹੀ ਪਰਿਵਾਰ ਮੈਂਬਰ ਔਰ ਇਲਾਕੇ ਦੇ ਪਤਵੰਤੇ ਸੱਜਣ, ਕਿਸਾਨ ਯੂਨੀਅਨ ਇਕੱਠੀ ਹੋਈ ਔਰ ਇਸ ਵੀਰ ਦੀ ਚਿਖਾ ਨੂੰ ਅਗਨੀ ਭੇਟ ਕੀਤੀ ਗਈ।